ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੁੜ ਵਾਲੀ ਖੀਰ ਬਣਾਵਾਂਗੇ। ਆ ਕਾਜੂ ਬਦਾਮ ਪਾ ਕੇ ਤੇ ਬਦਾਮ, ਕਾਜੂ ਤੇ ਖੋਪਾ, ਇਹਨੂੰ ਖੋਪੇ ਨੂੰ ਆਪਾਂ ਚੀਰਾਂਗੇ। ਇਸ ਤਰ੍ਹਾਂ ਆਪਾਂ ਬਰੀਕ ਬਰੀਕ ਚੀਰਾਂਗੇ ਇਹਨੂੰ। ਬਰੀਕ ਬਰੀਕ ਚੀਰ ਕੇ ਆਪਾਂ ਫਿਰ ਮਾੜਾ ਜਿਹਾ ਇਹਨੂੰ ਭਿਉਂ ਦਿਆਂਗੇ। ਇਸ ਤਰ੍ਹਾਂ ਚੀਰ ਲਾਂਗੇ ਆਪਾਂ ਨਿੱਕੇ ਨਿੱਕਾ। ਖੋਪਾ ਆਪਾਂ ਚੀਰ ਲਿਆ ਤੇ ਐਵੇਂ ਆਪਾਂ ਬਦਾਮ ਚੀਰ ਲਾਂਗੇ। ਕੁੱਟ ਕੇ ਨਹੀਂ ਪਾਉਂਦੇ, ਕੁੱਟ ਕੇ ਫਿਰ ਬਾਹਲੇ ਬਰੀਕ ਜਿਹੇ ਹੋ ਜਾਂਦੇ ਆ। ਕਈ ਤਾਂ ਕੁੱਟ ਕੇ ਪਾ ਸਕਦੇ ਆ, ਪਰ ਅੱਜ ਮੈਂ ਚੀਰ ਕੇ ਪਾਉਂਗੀ। ਬਹੁਤ ਵਧੀਆ ਖੀਰ ਬਣਾਵਾਂਗੇ ਆਪਾਂ ਬਦਾਮਾਂ ਵਾਲੀ। ਆਪਾਂ ਮਗਜ ਵੀ ਚੀਰ, ਕਾਜੂ ਵੀ ਚੀਰਾਂਗੇ। ਆਪਾਂ ਕਾਜੂ ਚੀਰਾਂਗੇ ਤੇ ਅੱਜ ਬਰਫੀ ਗੁੜ ਪਾ ਕੇ ਫਿਰ ਆਪਾਂ ਖੀਰ ਬਣਾਵਾਂਗੇ। ਬਰਫੀ ਵਾਲਾ ਗੁੜ ਪਾਵਾਂਗੇ। ਹੁਣ ਆਪਾਂ ਚੌਲਾਂ 'ਚ ਪਾਣੀ ਪਾ ਕੇ ਰੱਖਾਂਗੇ, ਨਾਲੇ ਬਦਾਮਾਂ 'ਚ, ਕਾਜੂ ਬਦਾਮਾਂ 'ਚ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਪਾਣੀ ਪਾਵਾਂਗੇ। ਜੋ ਪਾਣੀ ਗਰਮ ਹੋ ਗਿਆ ਫਿਰ ਆਪਾਂ ਚੌਲ ਪਾਵਾਂਗੇ। ਪਾਣੀ ਕੱਢ ਕੇ ਚੌਲਾਂ 'ਚ ਜਿਹੜਾ ਪਾਇਆ ਹੋਇਆ ਧੋ ਕੇ ਚੌਲ ਪਾਵਾਂਗੇ। ਗਰਮ ਹੋ ਗਿਆ ਤੇ ਆਪਾਂ ਪਹਿਲਾਂ ਗੁੜ ਪਾਵਾਂਗੇ, ਬਰਫੀ ਗੁੜ। ਜਦੋਂ ਗੁੜ ਸਾਰਾ ਖੁਰ ਗਿਆ ਫਿਰ ਆਪਾਂ ਬਾਅਦ 'ਚ ਚੌਲ ਪਾਵਾਂਗੇ। ਪਹਿਲਾਂ ਮੈਂ ਭੁੱਲ ਗਈ ਸੀ, ਮੈਂ ਪਹਿਲਾਂ ਹੀ ਕਹਿਤਾ ਸੀ ਵੀ ਚੌਲ ਪਾਵਾਂਗੇ ਤੇ ਪਹਿਲਾਂ ਆਪਾਂ ਗੁੜ ਪਾਉਣਾ ਸੀਗਾ। ਦਿਮਾਗ 'ਚੋਂ ਨਿਕਲ ਜਾਂਦੀ ਕਈ ਵਾਰ ਗੱਲ।
ਲਓ, ਆਪਣਾ ਗੁੜ ਰਿੱਝੀ ਜਾਂਦਾ ਹੈਗਾ। ਜਦੋਂ ਜਮਾਂ ਖੁਰ ਗਿਆ, ਫਿਰ ਆਪਾਂ ਚੌਲ ਪਾਵਾਂਗੇ। ਤੇ ਜਿਹੜੀ ਵਿੱਚ ਗੁੜ ਦੇ ਸੌਂਫ ਨਿਕਲੀ ਹੈ, ਵਿੱਚ ਸੌਂਫ ਸੀਗੀ ਗੁੜ ਦੇ, ਉਹ ਵਿੱਚ ਆ ਗਈ ਇੱਥੇ ਵੀ ਤਰਨੀ ਸੀ ਉੱਤੇ ਉਹ ਤਾਂ ਹੁਣ। ਲਓ, ਆਪਣਾ ਗੁੜ ਖੁਰ ਗਿਆ, ਰਿੱਝਣ ਲੱਗ ਗਿਆ ਪਾਣੀ, ਤੇ ਹੁਣ ਆਪਾਂ ਚੌਲ ਪਾਵਾਂਗੇ। ਅੱਜ ਆਪਾਂ ਨਵੇਂ ਤਰੀਕੇ ਨਾਲ ਖੀਰ ਬਣਾਵਾਂਗੇ। ਉੱਤੋਂ ਢੱਕ ਦਿਆਂਗੇ ਆਪਾਂ। ਲਓ, ਪੰਜ ਮਿੰਟ ਹੋ ਗਏ ਚੌਲ ਪਾਇਆਂ ਨੂੰ, ਤੇ ਹੁਣ ਆਪਾਂ ਖੋਪਾ ਬਦਾਮ ਪਾਵਾਂਗੇ। ਵਿੱਚ ਕਾਜੂ ਵੀ ਹੈ, ਖੋਪਾ, ਬਦਾਮ, ਕਾਜੂ। ਉੱਤੋਂ ਢੱਕ ਦਿਆਂਗੇ ਕਰਾਂ ਆਪਾਂ। ਬਿਰਲ ਰੱਖਾਂਗੇ ਮਾੜੀ ਜੀ ਕਿ ਉਬਲ ਨਾ ਜਾਣ ਕਿਤੇ। ਲਓ, ਆਪਣਾ ਪਾਣੀ ਸੁੱਕ ਗਿਆ, ਚੌਲ ਕੁਛ ਰਿੱਝ ਗਏ, ਵਾਹਵਾ ਰਿੱਝ ਗਏ ਚੌਲ, ਤੇ ਹੁਣ ਆਪਾਂ ਦੁੱਧ ਪਾਵਾਂਗੇ। ਹੁਣ ਜੇ ਦੁੱਧ ਰਿੱਝਣ ਲੱਗ ਗਿਆ, ਫਿਰ ਆਪਾਂ ਥੋੜ੍ਹੇ ਜਿਹੇ ਰਿੱਝ ਪੰਜ ਸੱਤ ਕੁ ਮਿੰਟ ਰੱਖਾਂਗੇ ਉੱਤੇ ਤੇ ਫਿਰ ਲਾਹ ਲਾਂਗੇ। ਲਓ, ਚਾਰ ਪੰਜ ਮਿੰਟ ਹੋ ਗਏ ਦੁੱਧ ਪਾਏ ਨੂੰ, ਤੇ ਦੁੱਧ ਰਿੱਝਣ ਲੱਗ ਗਿਆ ਹੁਣ, ਤੇ ਆਪਾਂ ਤਿੰਨ ਚਾਰ ਮਿੰਟ ਹੋਰ ਰੱਖਾਂਗੇ ਤੇ ਫਿਰ ਆਪਾਂ ਲਾਵਾਂਗੇ। ਖੀਰ ਬਣ ਜੂ ਵਧੀਆ, ਤਿਆਰ ਹੋ ਜੂ ਖੀਰ ਬਣ ਕੇ। ਰੰਗ ਵੀ ਬਹੁਤ ਸੋਹਣਾ ਬਣਿਆ ਗੁੜ ਵਾਲੀ ਖੀਰ ਦਾ। ਆਪਾਂ ਬਿਰਲ ਨਾਲ ਢਕਾਂਗੇ ਕਿ ਦੁੱਧ ਉਬਲ ਨਾ ਜਾਵੇ, ਬਾਹਰ ਨਾ ਆਵੇ। ਲਓ, ਆਪਣੀ ਖੀਰ ਬਣ ਗਈ, ਹੁਣ ਆਪਾਂ ਲਾਵਾਂਗੇ।
ਆਪਾਂ ਕੌਲੀ 'ਚ ਪਾਵਾਂਗੇ। ਦੇਖੋ ਖੀਰ ਕਿੱਡੀ ਵਧੀਆ ਬਣੀ ਹੈ ਆਪਣੀ, ਬਹੁਤ ਵਧੀਆ ਬਣੀ ਹੈ ਗੁੜ ਵਾਲੀ ਖੀਰ। ਚਾਸ਼ਨੀ 'ਚ ਚੌਲ ਰਿੰਨੇ ਸੀਗੇ ਆਪਾਂ, ਬਹੁਤ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।